ਅੰਦਰ ਕੁੜੀਆਂ ਖੜੀਆਂ ਜਿਹਨਾਂ ਪੈਸੇ ਫੜਾਏ ਤਾਂ ਨਹੀਂ ਜਾ।
ਦੇਖੀ ਦੇਖੀ ਦੇਖੀ। ਬਹਿ ਜਾਓ ਤੁਸੀਂ ਬਹਿ ਜਾਓ ਮੈਡਮ।
ਹੋਣੀ ਬਣਦੀ ਨਹੀਂ ਯਾਰ
ਉਹ ਯਾਰ ਆਹ ਚੀਜ਼।
ਸਾਨੂੰ ਮਹੀਨਾ ਹੋ ਗਿਆ ਆਂਦੇ ਨੂੰ ਮਹੀਨਾ ਹੋ ਗਿਆ ਸਵੇਰੇ ਵੀ ਆਏ ਸੀਗੇ।
ਮੈਡਮ ਤੁਸੀਂ ਕੰਪਲੇਂਟ ਜਿਹੜੀ ਕੀਤੀ ਆ ਇਹਨਾਂ ਨੂੰ ਕੀਤੀ ਹੈ, ਕਿੱਥੇ ਕੀਤੀ ਆ?
112 ਤੇ ਕੀਤੀ ਹੈ।
112 ਤੋਂ ਕੰਪਲੀਟ ਕੀਤੀ ਆ
ਹਾਂਜੀ
ਤੇ ਮੌਕੇ ਤੇ ਪੁਲਿਸ ਆ ਗਈ ਸੀ ਟਾਈਮ ਤੇ?
ਹਾਂਜੀ ਆ ਗਈ ਸੀ 15-20 ਮਿੰਟ ਬਾਅਦ ਆ ਗਈ ਸੀਗੀ।
ਕੀ ਮਾਮਲਾ ਇੱਥੇ ਅੱਜ ਆਏ ਹੋ ਜਿਹੜੇ?
ਸਰ ਅਸੀਂ ਨਾ ਆਪਣੇ ਇੱਥੋਂ ਨਾ ਅਸੀਂ ਆਪਣੇ ਰਿਲੇਟਿਵ ਦੇ ਨਾ ਵੀਜ਼ੇ ਲਵਾਏ ਸੀਗੇ। ਅਸੀਂ ਇਹਨਾਂ ਨੂੰ ਪੈਸੇ ਦਿੱਤੇ ਠੀਕ ਹੈ ਨਾ ਇਹਨਾਂ ਨੇ ਨਕਲੀ ਵੀਜ਼ੇ ਦੇ ਦਿੱਤੇ ਸਾਨੂੰ ਕਹਿੰਦੇ ਤੁਹਾਡੇ ਬੰਦੇ ਦਾ ਵੀਜ਼ਾ ਲੱਗਿਆ। ਉਸ ਤੋਂ ਬਾਅਦ ਜਿਹੜੇ ਇੱਥੇ ਦੇ ਮਾਲਕ ਆ ਉਹ ਭੱਜ ਗਏ ਆ।
ਕਿ
ਤੇ ਅੱਜ ਜਦੋਂ ਸਾਨੂੰ ਪਤਾ ਲੱਗਾ ਕਿ ਨਕਲੀ ਵੀਜ਼ਾ ਲੱਗਾ ਆ ਤੇ ਅਸੀਂ ਇੱਥੇ ਦੁਬਾਰਾ ਅਸੀਂ ਆਏ ਕਿ ਸਾਡੇ ਪੈਸੇ ਸਾਨੂੰ ਵਾਪਸ ਕਰੋ ਤਾਂ ਉਹ ਕਹਿੰਦੇ ਕਿ ਅਸੀਂ ਨਹੀਂ ਦੇਣੇ ਹੈਗੇ।
ਮੈਡਮ, ਕੀ ਨਾਮ ਸ਼ੁਭ ਨਾਮ
ਤੁਹਾਡਾ ਕੀ ਨਾਮ ਆ ਜੀ?
ਮੇਰਾ ਸੋਮਿਆ।
ਮੈਡਮ
ਕਿੱਥੋਂ ਆਏ ਤੁਸੀਂ?
ਅਸੀਂ ਜਲੰਧਰ ਤੋਂ।
ਜਲੰਧਰ ਤੋਂ ਆਏ ਆ।
ਹਾਂਜੀ
ਇਹ ਤੁਸੀਂ ਇਹ ਕੁੱਲ ਪੈਸੇ ਕਿੰਨੇ ਦਿੱਤੇ ਇਹਨਾਂ ਨੂੰ?
ਅਸੀਂ ਇਹਨਾਂ ਨੂੰ 3 ਲੱਖ ਰੁਪਏ ਦੇ ਦਿੱਤਾ ਆ।
ਤੇ।
ਮੈਡਮ ਕਿਹਨੂੰ ਦਿੱਤਾ ਸੀ 3 ਲੱਖ ਰੁਪਏ ਤੁਸੀਂ
ਉਹ ਮੈਡਮ ਨੂੰ ਦਿੱਤਾ ਸੀਗਾ ਮੈਡਮ ਅੰਦਰ ਆ ਉਹਨਾਂ ਨੂੰ ਦਿੱਤਾ ਸੀਗਾ
ਤੁਹਾਨੂੰ ਦੱਸਿਆ ਸੀ ਕਿਸੇ ਨੇ ਇੱਥੇ ਆਉਣ ਨੂੰ ਜਾਂ ਤੁਸੀਂ ਮਤਲਬ ਕਿੱਦਾਂ ਆਏ ਇੱਥੇ?
ਅਸੀਂ ਇਹਨਾਂ ਦੀ ਵੀਡੀਓ ਦੇਖ ਕੇ ਆਏ ਸੀਗੇ। ਹਾਂਜੀ ਫਿਰ ਇਹਨਾਂ ਨੇ ਗੱਲ ਵੀ ਕੀਤੀ ਅਸੀਂ ਇਹਨਾਂ ਨਾਲ ਸਾਰੀ ਗੱਲ ਕੀਤੀ ਹੈ, ਕਹਿੰਦੇ ਬਿਲਕੁਲ ਸਹੀ ਆ ਕਹਿੰਦੇ ਫੇਕ ਨਹੀਂ ਹੈਗਾ ਅਸੀਂ ਇਹਨਾਂ ਨੂੰ ਪੁੱਛਿਆ ਵੀ
ਤੁਹਾਡਾ ਇਹ ਨਕਲੀ ਵੀਜ਼ਾ ਕਿੱਥੇ ਦਾ ਦਿੱਤਾ ਤੁਹਾਨੂੰ?
ਪੁਰਤਗਾਲ ਦਾ।
ਤੇ ਕਿੰਨੇ ਪੈਸੇ ਲਏ ਆ ਟੋਟਲ?
ਇਹਨਾਂ ਨੇ 3 ਲੱਖ ਰੁਪਇਆ ਲੈ ਲਿਆ ਸਾਡੇ ਹਾਂਜੀ।
ਟੋਟਲ 3 ਲੱਖ ਰੁਪਏ ਤੁਹਾਡੇ ਕੋਲ ਹੈ ਜੀ? 3 ਲੱਖ ਤੁਹਾਨੂੰ ਨਕਲੀ ਵੀਜ਼ਾ ਲਾ ਕੇ ਤੁਹਾਨੂੰ ਦੇ ਦਿੱਤਾ ਤੇ ਤੁਸੀਂ ਕਿੱਥੋਂ ਵੈਰੀਫਾਈ ਕਰਾਇਆ ਜੀ ਨਕਲੀ ਹੈ ਜੀ?
ਹਾਂਜੀ ਹਾਂਜੀ, ਨਕਲੀ ਵੀਜ਼ਾ। ਅਸੀਂ ਤਿੰਨ ਚਾਰ ਇਮੀਗ੍ਰੇਸ਼ਨ ਆਫਿਸ ਤੋਂ ਸਾਡੇ ਵਾਕਫ ਸੀਗੇ ਅਸੀਂ ਉਹਨਾਂ ਤੋਂ ਚੈੱਕ ਕਰਵਾਇਆ ਤੇ ਉਹ ਕਹਿੰਦੇ ਨਕਲੀ ਆ
ਤੇ ਜੇ ਉਹ ਪੈਸੇ ਦਿੱਤੇ ਆ ਉਹਨਾਂ ਦੀ ਕੋਈ ਰਸੀਦ ਹੈਗੀ ਆ ਤੁਹਾਡੇ ਕੋਲ ਪੈਸੇ ਦਿੱਤਿਆਂ ਦੀ?
ਹਾਂਜੀ ਹਾਂਜੀ ਪ੍ਰੂਫ ਹੈਗਾ ਆ।
ਕਿੱਦਾਂ ਦਿੱਤੇ ਸੀਗੇ ਪੈਸੇ?
ਅਸੀਂ ਕੈਸ਼ ਵੀ ਦਿੱਤੇ ਅਸੀਂ ਆਨਲਾਈਨ ਵੀ ਕੀਤੇ ਹੋਏ ਆ।
ਠੀਕ ਆ ਜੀ।
ਹਾਂਜੀ।
ਤੇ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਅਸੀਂ ਕਹਿੰਦੇ ਇਹਨਾਂ ਨੇ ਨਕਲੀ ਵੀਜ਼ਾ ਲਾ ਕੇ ਦਿੱਤਾ ਹੁਣ ਸਾਡੇ ਸਾਨੂੰ ਪੈਸੇ ਵਾਪਸ ਕਰਨ। ਸਾਡੇ ਜਿੰਨੇ ਪੈਸੇ ਅਸ- ਅਸੀਂ ਦਿੱਤੇ ਸਾਰੇ ਸਾਨੂੰ ਪੈਸੇ ਵਾਪਸ ਕਰਨ।
ਤੇ ਮੌਕੇ ਤੇ ਪੁਲਿਸ ਸ਼ਿਕਾਇਤ ਕੀਤੀ ਆ ਤੁਸੀਂ?
ਹਾਂਜੀ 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 ਕੀਤੀ ਹੋਈ
ਮੌਕੇ ਤੇ ਪੁਲਿਸ ਸ਼ਿਕਾਇਤ ਕੀਤੀ ਆ?
ਕਿਹਨਾਂ ਨੂੰ ਕੀਤੀ ਆ ਜੀ?
ਇਹਨਾਂ ਨੂੰ ਕੀਤੀ ਹੈ, ਸਰ ਵੀ ਆਏ ਹੋਏ ਆ ਉਹ ਪਿੱਛੇ ਖੜੇ ਆ। ਹੁਣ ਅਸੀਂ ਚੱਲੇ ਆ ਕੰਪਲੇਂਟ ਦੇਣ। ਹਾਂਜੀ।
ਤੇ
ਸਟਾਰ ਡ੍ਰੀਮ ਓਵਰਸੀਜ਼ ਨਾਂ ਦੀ।
ਉੱਤੇ 112 ਤੇ ਸਰ ਕੰਪਲੇਂਟ ਆਈ ਸੀਗੀ ਜੀ।
ਹਾਂਜੀ।
ਵੀ ਇੱਦਾਂ ਇੱਦਾਂ ਉੱਥੇ ਜਾਓ ਵੀ ਪਲੈਨ ਆਇਓ ਵੀ ਕੁੜੀਆਂ ਨੂੰ ਅੰਦਰ ਤੇ ਬਾਹਰ ਨਹੀਂ ਆਉਣ ਦਿੰਦੇ। ਇਹਨਾਂ ਕੋਲ ਆ ਕੇ ਪੁੱਛਿਆ ਵੀ ਉਹ ਕਹਿੰਦੇ ਸਾਡਾ ਪੈਸੇ ਲੈਣ ਦੇਣ ਦਾ। ਲੈਣ ਦੇਣ ਦਾ ਚੱਕਰ ਹੈ ਬਾਹਰ ਬੂਹਰ
ਤੇ ਸ਼ਿਕਾਇਤ ਕਰਤਾ ਨੇ ਤੁਹਾਨੂੰ ਕੁਝ ਦੱਸਿਆ ਵੀ ਕੀ ਮਾਮਲਾ ਹੈ ਪੂਰਾ?
ਹਾਂਜੀ ਦੱਸਿਆ ਜੀ ਦੱਸਿਆ ਕਹਿੰਦੇ ਸਾਡੇ ਪੈਸਿਆਂ ਦਾ ਲੈਣ ਦੇਣ ਦਾ ਵੀਜ਼ਾ ਜਿਹੜਾ ਸਾਡਾ ਦੂਜਾ ਲਾ ਤਾ।
ਉਹਨਾਂ ਨੇ ਦੱਸਿਆ ਵੀ ਵੀਜ਼ਾ ਜਾਲੀ ਲਗਾਇਆ ਗਿਆ ਹੈ।
ਫੇ ਫੇਕ ਵੀਜ਼ਾ, ਹਾਂਜੀ। ਹਾਂਜੀ ਹਾਂਜੀ ਜਾਲੀ ਵੀਜ਼ਾ।
ਇਹਦੇ ਬਾਰੇ ਤੁਸੀਂ ਹੁਣ ਕਿਸੇ ਉੱਚ ਅਧਿਕਾਰੀ ਨਾਲ ਗੱਲ ਕੀਤੀ?
ਉੱਚ ਅਧਿਕਾਰੀ ਹੁਣ ਆਈਓ ਨੂੰ ਬੁਲਾਇਆ ਉਹ ਆਉਂਦਾ।
ਤੁਸੀਂ ਇਹ ਇਹਦੇ ਜਿਹੜੇ ਮਾਲਕ ਹੈਗੇ ਆ ਡ੍ਰੀਮ ਓਵਰਸੀਜ਼ ਦੇ ਤੁਸੀਂ ਉਹਨਾਂ ਨੂੰ ਬੁਲਾਇਆ ਜੀ ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਹਾਂਜੀ। ਆ ਉਹਨਾਂ ਨੇ ਕੀਤੀ ਉਹ ਕਹਿੰਦੇ ਸ਼ਨੀਵਾਰ ਨੂੰ ਆਵਾਂ ਕਹਿੰਦਾ ਮੈਂ ਬਾਹਰ ਗਿਆ ਕਿਤੇ।
ਉਹਨਾਂ ਕਿਹਨਾਂ ਗੱਲ ਕਿੰਨੇ ਦਿਨ ਬਾਅਦ ਆਉਣਾ ਜੀ?
ਸ਼ਨੀਵਾਰ ਨੂੰ ਕਹਿੰਦਾ ਆਉਂਗਾ।
ਠੀਕ ਹੈ ਜੀ।
ਤੇ ਇਹਨਾਂ ਤੇ ਹੁਣ ਅਗਲੀ ਕਾਰਵਾਈ ਕੀ ਹੋਏਗੀ ਜੀ?
ਅਗਲੀ ਕਾਰਵਾਈ ਹੁਣ ਥਾਣੇ ਵਾਲੇ ਕਰਨਗੇ ਜੀ। ਥਾਣੇ ਐਸਐਚਓ ਸਾਹਿਬ ਨਾਲ ਗੱਲ ਕਰਨਗੇ, ਉੱਥੇ ਕੰਪਲੇਂਟ ਦੇਣਗੇ ਫਿਰ ਕਰੂਗੇ ਆਪਣੀ ਗੱਲ।